ਬੜੀ ਅੱਛੀ ਗੱਲ ਐ ਇੱਕ ਬੱਚੇ ਨੇ ਕਿਹਾ ਮੈਂ IAS ਦੀ ਤਿਆਰੀ ਕਰਨੀ ਹੈ ਤੋ ਬੜੀ ਵੱਡੀ ਗੱਲ ਐ IAS ਕੋਈ ਛੋਟੀ ਮੋਟੀ ਗੱਲ ਨਹੀਂ ਹਰ ਸਾਲ 7-800 ਚਾਹੀਦਾ ਹੁੰਦਾ ਪਰ ਬੱਚੇ 7-8 ਲੱਖ ਬੈਂਦੇ ਉੱਥੇ ਉਹਦੇ ਚੋ ਰੈਂਕ ਪਾਉਣ ਫਰਸਟ ਅਟੈਂਪਟ ਚ ਰੈਂਕ ਆਉਣਾ ਜਾਂ ਬਹੁਤ ਮੁਸ਼ਕਲ ਗੱਲ ਐ ਬਹੁਤ ਸਾਧ ਬਣਨਾ ਪੈਂਦਾ ਜੇ ਮੈਂ ਪੰਜਾਬੀ ਵਿੱਚ ਕਹ ਦਿੰਨੇ ਹਾਂ ਸੋ ਤੁਹਾਡਾ ਜਿਹੜਾ ਸੈਟਿੰਗ ਐ ਤੁਹਾਡਾ ਜਿਹੜਾ ਜਿਸ ਤਰ੍ਹਾਂ ਦਾ ਮੈਂ ਦੇਖਿਆ ਜਜ਼ਬਾ ਤਾਂ ਤੁਸੀਂ ਕੁਝ ਵੀ ਚੀਜ਼ ਕਰ ਸਕਦੇ ਤੇ ਬਾਕੀ ਤੁਹਾਡੇ ਜਿਹੜੇ ਟੀਚਰਸ ਨੇ ਤੁਹਾਡੇ ਜਿਹੜੇ ਪੇਰੈਂਟਸ ਨੇ ਇਹ ਰਨਵੇ ਨੇ ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ ਪਰ ਮੌਕਾ ਦਿੰਦਾ ਬਸ ਵੀ ਉੱਡ ਜਾ ਅੱਗੇ ਤਾਂ ਜਾਏ ਤੇ ਇੰਜਣਾਂ ਨਾਲ ਆਪਣੇ ਇੰਜਣਾਂ ਦੀ ਸ਼ਕਤੀ ਨਾਲ ਉੱਡਣਾ ਰਨਵੇ ਜਹਾਜ਼ ਨੂੰ ਉਡਾ ਦਿੰਦਾ ਪਰ ਜਹਾਜ਼ ਨੂੰ ਇਹ ਚਾਹੀਦਾ ਵੀ ਰਨਵੇ ਤੋਂ ਜਦੋਂ ਉੱਡ ਜਾਂਦਾ ਉੱਚਾ ਹੋ ਜਾਂਦਾ ਉਹ ਇਹ ਗੱਲ ਤੇ ਪ੍ਰਾਉਡ ਫੀਲ ਨਾ ਕਰੇ ਕਿ ਮੈਂ ਹੁਣ ਰਨਵੇ ਤੋਂ ਬਹੁਤ ਉੱਚਾ ਹੋ ਗਿਆ ਉਹਨੂੰ ਰਨਵੇ ਨੂੰ ਯਾਦ ਰੱਖਣਾ ਚਾਹੀਦਾ ਕਿਉਂਕਿ ਲੈਂਡਿੰਗ ਵੀ ਕਰਨੀ ਹੈ ਨਾ ਉਤਰਨਾ ਵੀ ਹੁੰਦਾ ਥੱਲੇ ਠੀਕ ਹੈ ਨਾ ਜੇ ਜਿਹੜੇ ਰਨਵੇ ਤੇ ਨਹੀਂ ਉਤਰਦੇ ਨਾ ਟੁਕੜਿਆਂ 'ਚ ਧਿਆਉਂਦੇ ਹੁੰਦੇ ਆ ਫਿਰ ਉਹ ਵੀ ਇੱਕ ਟੁਕੜਾ ਇੱਥੋਂ ਤੇ ਆਇਆ ਇੱਥੋਂ ਤੇ ਆਇਆ ਹਨਾ ਸੋ ਰਨਵੇ ਵੀ ਯਾਦ ਰੱਖੋ ਆਪਣੀਆਂ ਜੜ੍ਹਾਂ ਯਾਦ ਰੱਖੋ ਜ਼ਰੂਰ ਆਪਾਂ ਦੇਖਦੇ ਆਂ ਰੋਜ਼ ਨੇਹਰੀਆਂ ਆਉਂਦੀਆਂ ਦੇਖੋ ਜਿਹੜੇ ਦਰਖਤਾਂ ਦੀਆਂ ਜੜ੍ਹਾਂ ਕਮਜ਼ੋਰ ਨੇ ਉਹ ਡਿੱਗ ਪੈਂਦੇ ਨੇ ਤਿੰਨ ਤਿੰਨ 100 ਸਾਲ ਪੁਰਾਣੇ ਬੋੜ ਖੜੇ ਨੇ ਪਿੱਪਲ ਖੜੇ ਨੇ ਪਿੰਡਾਂ 'ਚ ਕਾਰਨ ਜੜਾਂ ਮਜ਼ਬੂਤ ਨੇ ਉਹ ਜੜਾਂ ਨਾਲ ਜੁੜੇ ਹੋਏ ਨੇ ਸੋ ਗਾਮਲੇ ਦੇ ਦਰਖਤ ਦਾ ਤੇ ਜੜਾਂ ਵਾਲੇ ਦਰਖਤ ਦਾ ਹੀ ਫਰਕ ਹੁੰਦਾ ਕਿ ਉਹ ਆਪਣੀਆਂ ਜੜਾਂ ਜਿਹੜੀਆਂ ਉਹਨਾਂ ਨੇ ਜਮਾਈਆਂ ਹੋਈਆਂ ਨੇ ਤਾਂ ਫਿਰ ਉਹਨਾਂ ਨੇ ਇਹ ਦੂ ਵੱਡੇ ਵੱਡੇ ਵੀ ਤੂਫਾਨ ਚੱਲੇ ਹੋਣਗੇ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਨਾਲ ਆਪਣਾ ਕਲਚਰ ਆਪਣਾ ਵਿਰਸਾ ਆਪਣੀ ਬੋਲੀ ਹੈ ਨਾ ਆਪਣੇ ਪੇਰੈਂਟਸ ਆਪਣੇ ਕੋਚ ਆਪਣੇ ਟੀਚਰ ਉਹਨਾਂ ਨੂੰ ਵੀ ਯਾਦ ਰੱਖੋ ਰਿਸਪੈਕਟ ਦਿਓ ਮੈਂ ਵੀ ਜਦੋਂ ਮੈਨੂੰ ਮੇਰੇ ਟੀਚਰਸ ਕਿਤੇ ਮਿਲਦੇ ਨੇ ਮੈਂ ਅੱਜ ਵੀ ਉਹਨਾਂ ਨੂੰ ਜਿਹੜੇ ਬੜੇ ਆਦਬ ਸਤਕਾਰ ਨਾਲ ਮੈਂ ਉਹਨਾਂ ਨੂੰ ਮਿਲਦਾ ਔਰ ਖੁਸ਼ ਹੁੰਦੇ ਨੇ ਕੋਈ ਵੀ ਵੱਡੇ ਬੰਦੇ ਮਿਲਦੇ ਆ ਤਾਂ ਆਪਣਾ ਕਲਚਰ ਹੈ ਕਿ ਉਹਨੂੰ ਆਦਬ ਸਤਕਾਰ ਨਾਲ ਮਿਲਣਾ ਠੀਕ ਹੈ ਸੋ ਕਈ ਵਾਰੀ ਆਕੜਾਂ ਚ ਆ ਜਾਂਦੇ ਆ ਫਸਟਾ ਕੇ ਜਬ ਕੁਝ ਅਚੀਵ ਕਰਕੇ ਆਕੜ ਰੱਖਣ ਲੱਗ ਜਾਂਦੇ ਕੀ ਕਾਦੀਆਂ ਆਕੜਾਂ ਕੋਈ ਤਾਂ ਇੰਨੀ ਆਕੜ ਰੱਖਦੇ ਐ ਵੀ ਜਿੱਦਾਂ ਸੱਚੀ ਮੁੱਚੀ ਚਾਕੜ ਜਾਂਦਾ ਲੋਕ ਵੀ ਨਿਹਰਾਨ ਹੁੰਦੇ ਕਿ ਸਾਰੀ ਉਮਰ ਆਕੜਿਆ ਤਾਂ ਰਹਿ ਹੀ ਐ ਚੱਕੋ ਚੱਕੋ ਇਹਨੂੰ ਚਲੋ ਲੈ ਕੇ ਚਲੀਏ ਆਕੜੀਂ ਤੇ ਮਰਵਾਇਆ ਆਕੜ ਨਹੀਂ ਮਰਵਾਇਆ ਹੁੰਦਾ ਸੋ ਇਸ ਕਰਕੇ ਆਕੜਾ ਨਾ ਨਹੀਂ ਚਲਦੀਆਂ ਜਿਹੜਾ ਨਿਮਰਤਾ ਹੈ ਮਿੱਠਤ ਨਹੀਂ ਵੀ ਨਾਨਕਾ ਗੁਣ ਚੰਗਿਆਈਆਂ ਤਤ ਸਾਨੂੰ ਸਾਡੇ ਗੁਰੂਆਂ ਨੇ ਬਹੁਤ ਅਨਮੋਲ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਦੇ ਰੂਪ ਚ ਦਿੱਤਾ ਹੋਇਆ ਹੈ ਜੇ ਇੱਕ ਇੱਕ ਕਿਤੇ ਮਤਲਬ ਅੰਗ ਦਾ ਵੀ ਵਿਸਥਾਰ ਸਹਿਤ ਵਰਣਨ ਕਰਨਾ ਹੋਵੇ ਕਈ ਮਹੀਨੇ ਲੱਗ ਜਾਣਗੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਾਤ ਕਿਸ ਵੇਲੇ ਲਿਖਤਾ ਸੀਗਾ ਉਸ ਵੇਲੇ ਤਾਂ ਕੋਈ ਫੈਕਟਰੀ ਧੂਆਂ ਨਹੀਂ ਕਰਦੀ ਹੋਣੀ ਉਸ ਵੇਲੇ ਤਾਂ ਕੋਈ ਫੈਕਟਰੀ ਆਪਦਾ ਗੰਦਾ ਪਾਣੀ ਕਿਸੇ ਨਹਿਰ ਸੂਏ ਚ ਪਾਉਂਦੀ ਨਹੀਂ ਹੋਣੀ ਉਸ ਵੇਲੇ ਤਾਂ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲੀ ਨਹੀਂ ਕਰਦਾ ਹੋਣਾ ਪਰ ਗੁਰੂ ਸਾਹਿਬ ਨੇ ਉਹਦੇ ਹੀ ਲਿਖਤਾ ਸੀ ਵਿਆ ਤੇਰੀ ਚੀਜ਼ਾਂ ਸੰਭਲਿਓ ਬਸ ਪਵਨ ਹਵਾ ਪਾਣੀ ਗੁਰੂ ਹੋ ਗਿਆ ਧਰਤੀ ਆ ਤਿੰਨੇ ਚੀਜ਼ਾਂ ਦੀ ਅੱਜ ਪ੍ਰੋਬਲਮ ਆ ਰਹੀ ਬਥੇਰਾ ਕਹਿੰਦੇ ਆ ਨਾ ਲਾਓ ਅੱਗ ਕਣਕ ਨੂੰ ਬਿਲਾਉਣ ਲੱਗੇ ਹੁਣ ਤਾਂ ਬਥੇਰਾ ਕਹਿੰਦਾ ਪਾਣੀ ਬਚਾ ਲੀਏ ਨਾਲੇ ਕਸੀਪ ਚੱਲਦੀ ਹੁੰਦੀ ਐ ਨਾਲੇ ਮੀਂਹ ਪੈਂਦਾ ਹੁੰਦਾ ਨਾਲੇ ਮੋਟਰ ਚਲਾਈ ਹੁੰਦੀ ਐ ਪਾਣੀ ਹੀ ਨਹੀਂ ਛੱਡਣਾ ਕਿਸੇ ਪਾਸਿਓਂ ਹੈਨਾ ਸੋ ਕੋਸ਼ਿਸ਼ ਮੈਂ ਇਹੀ ਕਰਦਾ ਰਹਿਣਾ ਸਮਝਾਉਣ ਦੀ ਕੋਸ਼ਿਸ਼ ਕਰਦਾ ਰਹਿਣਾ ਕੋਈ ਸਰਕਾਰਾਂ ਵਿਰੋਧੀ ਨਹੀਂ ਹੁੰਦੀਆਂ ਸਰਕਾਰਾਂ ਨੂੰ ਇਹ ਦੇਖਣਾ ਪੈਂਦਾ ਵੀ ਇਹ ਸੂਬੇ ਨੂੰ ਹੁਣ ਆਪਾਂ ਛੱਡ ਕੇ ਕਿਹਾ ਜਾ ਜਾਣਾ ਉਹਨਿੱਦੂ ਪਹਿਲਾਂ ਵਾਲੇ ਆਪ ਨੂੰ ਕਹਿਆ ਛੱਡ ਕੇ ਦੀ ਤੁਹਾਨੂੰ ਪਤਾ ਹੈ ਉਹ ਸੰਭਾਲਣਾ ਵੀ ਤਾਂ ਹੈਗਾ ਨਾ ਜਿਲਾਣੇਦਾਰ ਬਦਲ ਗਿਆ ਤਾਂ ਫਿਰ ਉਹ ਘਰ ਨੂੰ ਠੀਕ ਕਰੇ ਨਾ ਕਿਦੂ ਪਹਿਲਾਂ ਵਾਲੇ ਨਹੀਂ ਘਰ ਨੂੰ ਲੁੱਟ ਕੇ ਲੈ ਗਏ ਉਸੇ ਕਰਣ ਜਦੋਂ ਮਾਲੀ ਬੇਈਮਾਨ ਹੋ ਜੇ ਫਿਰ ਬਾਗ ਨੂੰ ਕੌਣ ਬਚਾ ਸਕਦਾ ਹੈ ਸੋ ਤੁਸੀਂ ਆਉਣ ਵਾਲੇ ਸਾਡੇ ਪੰਜਾਬ ਦੇ ਬਾਗਾਂ ਦੇ ਮਾਲੀ ਨੂੰ ਤੁਸੀਂ ਬਚਾਉਣਾ ਹੈ ਹਰ ਫੀਲਡ ਦੇ ਵਿੱਚ ਜਾਓ ਜਿਹੜਾ ਜਿੱਥੇ ਦਿਲ ਕਰਦਾ ਉਸ ਫੀਲਡ ਜਾਓ ਕੋਈ ਪ੍ਰੈਸ਼ਰ ਫੀਲ ਨਾ ਕਰੋ ਕਿ ਮੈਂ ਤਾਂ ਮੇਰੇ ਮਾਪਿਆਂ ਨੇ ਕਿਹਾ ਹੈ ਕਿ ਐਮ ਵੀ ਬੀ ਐਸੀ ਕਰਨੀ ਹੈ ਕਿਉਂ ਕਰਨੀ ਜੋ ਤੂੰ ਜਿਹੜੀ ਜਿਹੜੀ ਕਾ ਤੁਹਾਨੂੰ ਕੰਪੀਟੀਸ਼ਨ ਜਿਹੜੇ ਤੁਹਾਨੂੰ ਲੱਗਦਾ ਮੈਂ इजीली ਕਰ ਸਕਦਾ ਉਹ ਕਰੋ ਮੈਂ ਮਾਪਿਆਂ ਨੂੰ ਬੇਨਤੀ ਕਰਦਾ ਕਿ ਪ੍ਰੈਸ਼ਰ ਨਾ ਪਾਓ ਨਹੀਂ ਤਾਂ ਛੋਟੇ-ਛੋਟੇ ਬੱਚਿਆਂ ਤੇ ਵੀ ਪ੍ਰੈਸ਼ਰ ਪਾਉਣ ਲੱਗ ਗਏ ਕਿ ਤੂੰ ਫਰਸਟ ਕਿਉਂ ਨਹੀਂ ਆਇਆ ਤੇਰੇ ਇੰਨੇ ਨੰਬਰ ਕਿਉਂ ਕੱਟ ਗਏ ਮਨ ਛੋਟੇ-ਛੋਟੇ ਬੱਚੇ ਮਤਲਬ ਫਰਸਟ ਸੈਕੰਡ ਥਰਡ ਵਾਲੇ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਕਿੰਨੀ ਉਮਰ ਹੋਊਗੀ ਪਹਿਲਾਂ ਤਾਂ ਸਕੂਲ ਚ ਦਾਖਲ ਕਰਾਉਣ ਵੇਲੇ ਜੰਮਣ ਤੋਂ ਪਹਿਲਾਂ ਦਾਖਲਾ ਹੁੰਦਾ ਜੀ ਫਿਰ ਬੀਟਿੰਗ ਲਿਸਟ ਚ ਆ ਜਾਂਦਾ ਫਿਰ ਉਹ ਜਿਵੇਂ ਬर्ड ਫਲੂ ਵਾਲੇ ਮੁਰਗੀਆਂ ਨਹੀਂ ਲਾਦੇ ਸੀ ਉਹ ਤੁਹਾਨੂੰ ਅਟੋ-ਅਟੋ ਰਿਕਸ਼ਿਆਂ ਚ ਟੜਕੀ ਲਾ ਕੇ ਟਾਈ ਮੂੰਹ ਤੇ ਹੱਥ ਮਾਰ ਕੇ ਦੋ ਮਾਰ ਕੇ ਤੱਪੜ ਰੋਂਦੇ ਰੋਂਦੇ ਨੂੰ ਚਲੋ ਜੀ ਆ ਗਿਆ ਆਟੋ ਚਲੋ ਜੀ ਬਹਤ ਮਾਪੇ ਮਾ ਹੁਸ਼ਾਲ ਸ਼ੋਕਰਾ ਸ਼ੋਕਰਾ 12 ਵਜੇ ਤੱਕ ਹਾਂ ਥੋੜਾ ਸੌਖੇ ਹੋਵਾਂਗੇ ਉਹ ਜੋ ਆ ਕੇ ਜਾ ਕੇ ਉੱਤੇ ਸੌਂ ਜਾਂਦੇ ਕੀ ਕਰਨ ਵਿਚਾਰੇ ਉਹ ਤੁਹਾਨੂੰ ਡਾਰੀ ਸਕੂਲ ਦਾ ਲੱਗੇ ਰਹਿੰਦਾ ਉਮ ਮੈਂ ਅਸੀ ਕੀਤਾ ਸੀ ਕਿਸੇ ਸੀੜੀ ਚ ਪੈ ਜੁਗਨੂ ਚ ਕਿਤੇ ਕਹਿੰਦੇ ਵੀ ਯਾਰ ਇਹ ਆਪਣੇ ਵੇਲੇ ਤਾਂ ਪਹਿਲੀ ਕੱਚੀ ਹੁੰਦੀ ਸੀ ਉਦੋਂ ਆ ਸਾਰੀਆਂ ਪੱਕੀਆਂ ਹੁੰਦੀਆਂ ਸੀ ਬਸ ਵੀ ਆ ਹੁਣ ਕੀ ਚੱਲ ਪਿਆ ਵੀ ਐਲ ਕੇ ਜੀ ਐਲ ਕੇ ਜੀ ਦਾ ਮਤਲਬ ਮੈਂ ਕਹਿੰਦਾ ਵੀ ਐਲ ਕੇ ਜੀ ਚ ਬੱਚੇ ਬਹੁਤ ਛੋਟੇ ਹੁੰਦੇ ਨੇ ਐਲ ਕੇ ਜੀ ਦਾ ਮਤਲਬ ਹੈ ਲਟਾ ਕੇ ਗਿਣਤੀ ਵੀ ਮੈਂ ਲਿٹے ਪਏ ਇਨਾਂ ਨੇ ਗਿਣਤੀ ਲਾ ਲੋ ਕਿੰਨੇ ਆਵੇ ਠੀਕ ਉਹ ਕਹਿੰਦਾ ਫਿਰ ਯੂ ਕੇ ਜੀ ਮੈਂ ਕਿਹਾ ਉਠਾ ਕੇ ਗਿਣਤੀ ਇੰਨਾ ਦਾ ਬਸ ਫਰਕ ਵਜੂ ਥੋੜਾ ਵੱਡੇ ਹੁੰਦੇ ਯੂ ਕੇ ਜੀ ਵਾਲੇ ਹਨ ਸੁਸਾਟੇ ਤਾਂ ਪਹਿਲੀ ਕੱਚੀ ਹੁੰਦੀ ਸੀ ਮੁੜ ਕੇ ਸਾਰੀਆਂ ਪੱਕੀਆਂ ਹੁੰਦੀਆਂ ਸੀ ਤੋ ਬਚਪਨ ਹੀ ਖਤਮ ਕਰਕੇ ਰਖ ਤਾ ਓੜੇ ਓੜੇ ਬਸਤੇ ਹੋ ਗਏ ਏਡੇ ਨੇ ਹੁਣ ਥੋੜਾ ਜਿਹਾ ਸੀ ਡਿਜੀਟਲ ਕਰ ਰਹੇ ਹਾਂ ਬਸਤੇ ਬੁਸਤੇਆਂ ਤੋਂ ਉਹ ਪੜਾਈ ਜਿਹੜਾ ੱਟਾ ਲਾਉਣ ਵਾਲੀ ਆ ਉਹ ਤੋਂ ਬਦਲ ਕੇ ਹੁਣ ਪੜਾਈ ਹੋਰ ਕਿਸਮ ਦੀ ਹੈ ਹੁਣ ਪੜਾਈ ਜਿਹੜੀ ਹੈ ਉਹ ਸਕਿੱਲ ਵਾਲੀ ਹੈ ਜਿਹੜੀ ਜ਼ਿੰਦਗੀ 'ਚ ਕੰਮ ਆਵੇ ਉਹ ਪੜਾਈ ਪੜਾਈ ਨਹੀਂ ਤਾਂ ਫਿਰ ਪਹਿਲਾਂ ਐਮਬੀਏ ਦੇ ੱਟਾ ਹੁੰਦੀਆਂ ਸੀ ਸਾਡੇ ਮਿਲ ਦਾ ਲਾਈ ਜੋ ਰੱਟੇ ਹੈਨਾ ਤੋ ਫਿਰ ਬੈਰੀ ਬੈਰੀ ਇੰਪੋਰਟੈਂਟ ਚ ਹੈ ਕਾ ਉਂਗਲ ਜੀ ਛਪੀ ਹੁੰਦੀ ਸੀ ਹੈਨਾ ਉਹ ਇਹ ਜੇ ਵੀ ਸਾਡੇ ਦੇਖੇ ਗਏ ਆ ਵੀ ਉਹ ਉਹਨੂੰ ਪਰਚੀਆਂ ਭੇਜਤੀਆਂ ਬਾਹਰੋਂ ਲੇਖ ਦਿਆਂ ਤੇ ਲੇਖ ਪੂਰਾ ਫੇਰ ਵੀ ਨਹੀਂ ਲਿਖ ਕੇ ਆਇਆ ਉਹਨੂੰ ਪੁੱਛਿਆ ਯਾਰ ਤੈਨੂੰ 1 ਪੌਣਾ ਘੰਟਾ ਪਹਿਲਾਂ ਲੇਖ ਭੇਜਦਾ ਸੀ ਬਾਹਰੋਂ ਤੂੰ ਲਿਖ ਕੇ ਕਿਹਾ ਉਹਨੇ ਕਹਿੰਦਾ ਲੇਖ ਤਾਂ ਯਾਰ ਮੈਂ ਲਿਖ ਰੰਦਾ ਪਰ ਉਹ ਉਂਗਲ ਜੀ ਬਣਾਉਣ ਤੇ ਬਹੁਤ ਟਾਈਮ ਲੱਗ ਗਿਆ ਉਹਨੇ ਵੀ ਐਗਜ਼ਾਮੀਨਰ ਨੂੰ ਤਾਂ ਕੱਟਣਾ ਹੀ ਐਵੇਂ ਤਾਂ ਦੇਖ ਕੇ ਦੇਖ ਕੇ ਕੀਤਾ ਹੈ ਕੰਮ ਇਹ ਇਹ ਹਜੇ ਵੀ ਪਏ ਨੇ ਹੋਰ ਐਗਜ਼ਾਮਪਲ ਦਿੰਨਾ ਤੁਹਾਨੂੰ ਸਾਡੇ ਬੱਚਾ ਸੀ ਇੱਕ ਦਸਵੀਂ ਚ ਪੇਪਰ ਦਿੰਦਾ ਸੀ ਫਲਾਈਂਗ ਆ ਗਈ ਤਾਂ ਉਨੇ ਬਾਹ ਤੇ ਕੁਝ ਲਿਖਿਆ ਹੋਇਆ ਸੀ ਫਲਾਈਂਗ ਵਾਲਿਆਂ ਨੇ ਕਹੀ ਬਾਹ ਤੇ ਲਿਖਿਆ ਹੋਇਆ ਤੂੰ ਉਦੋਂ ਨਕਲ ਦਾ ਕੇਸ ਬਣ ਗਿਆ ਉਹ ਗਿਆ ਫਿਰ ਐਮਐਲਏ ਸਾਹਿਬ ਕੋਲੇ ਟਿੰਰ ਸਾਹਿਬ ਸੀ ਸਾਡੇ ਦਾ ਸਕੂਲ ਜਦੋਂ ਅਦੇ ਵੀ ਆਪਣੇ ਬੱਚੇ ਦਾ ਕੇਸ ਬਣ ਗਿਆ ਜੀ ਫਿਰ ਅਜਤਾ ਤੁਹਾਡੇ ਜਹਾ ਪੱਕੇ ਵਰਕਰਾਂ ਹੀ ਉਹਨੇ ਬੋਰਡ ਦੇ ਚੇਅਰਮੈਨ ਨੂੰ ਫੋਨ ਕੀਤਾ ਵੀ ਐ ਕਰਕੇ ਬੱਚਾ ਆਹ ਰੋਲ ਨੰਬਰ ਹੈ ਤੇ ਆ ਦੇਖ ਲਿਓ ਯਾਰ ਉਹ ਬੋਰਡ ਦਾ ਚੇਅਰਮੈਨ ਕਹਿੰਦਾ ਵੀ ਦੇਖੋ ਗੱਲ ਇਹ ਹੈ ਕੇਸ ਤਾਂ ਹੁਣ ਪੈ ਗਿਆ ਹੁਣ ਇਹਦੀ ਮੇਰੇ ਕੋਲ ਪੇਸ਼ੀ ਹੋਊਗੀ ਪੇਸ਼ੀ 'ਚ ਮੈਨੂੰ ਇਹ ਬੱਚਾ ਤਿੰਨ ਗੱਲਾਂ ਕਹਿ ਦੇ ਮੈਂ ਬਰੀ ਕਰ ਦੇਣਾ ਇੱਕ ਤਾਂ ਇਹ ਕਹਦੇ ਵੀ ਕੱਲ ਪੇਪਰਾਂ ਦੀ ਤਿਆਰੀ ਕਰਨ ਵੇਲੇ ਬਾਹਾਂ ਤੇ ਲਿਖਿਆ ਸੀ ਮੈਂ ਮਟਾਉਣਾ ਭੁੱਲ ਗਿਆ ਜੀ ਦੂਜਾ ਇਹ ਕਹਦੇ ਜੀ ਕਿ ਇਹ ਜਦੋਂ ਮੈਨੂੰ ਫਲੈਂਗ ਆਈਆ ਉਦੋਂ ਚੀਜ਼ ਚ ਸਮਝ ਵੀ ਨਹੀਂ ਆਉਂਦਾ ਸੀ ਕੁਛ ਵੀ ਉਹ ਸਿਆਹੀ ਦੇ ਸ਼ੱਕ ਜੱਚੀ ਫੜ ਲਿਆ ਜੀ ਤੀਜਾ ਇਹ ਜੀ ਵੀ ਸਮਝ ਵੀ ਆਉਂਦਾ ਹੋਇਆ ਤਾਂ ਇਹਦੇ ਚੋਂ ਪੇਪਰ ਚ ਕੁਛ ਨਹੀਂ ਆਇਆ ਜੋ ਮੈਂ ਲਿਖਿਆ ਸੀ ਮੈਂ ਤਿੰਨ ਗੱਲਾਂ ਲਿਖ ਕੇ ਮੈਨੂੰ ਕਹਦੇ ਮੈਂ ਬਰੀ ਕਰ ਦੇਣਾ ਉਹ ਆ ਗਿਆ ਬੱਚਾ ਉਹ ਮੈਂ ਉਹਨੂੰ ਕਲਾਕਾਰ ਤੌਰ ਤੇ ਫੇਮਸ ਸੀ ਤੇ ਬੋਰਡ ਦੇ ਚੇਅਰਮੈਨ ਨੇ ਫੋਨ ਕੀਤਾ ਵਾਪਸ ਐਮਐਲਏ ਸਾਹਿਬ ਨੂੰ ਕਹਿੰਦੇ ਕਿਹੜਿਆ ਪਿੰਡ ਹੈ ਜਵਾਕ ਦਾ ਕਹਿੰਦੇ ਸਤੌਜ ਹੈ ਜੀ ਕਹਿੰਦਾ ਛਾ ਭਗਵਾਨ ਤੁਹਾਡਾ ਵਾਲਾ ਸਤੌਜ ਹਾਂ ਜੀ ਫਿਰ ਤਾਂ ਠੀਕ ਹੈ ਕਹਿੰਦਾ ਉਹ ਕਹਿੰਦੇ ਕੀ ਹੋ ਗਿਆ ਕਹਿੰਦੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ ਫੈਸਲਾ ਕੀ ਲਵਾਂ ਉਹ ਕਹਿੰਦੇ ਕੀ ਹੋ ਗਿਆ ਜੀ ਕਹਿੰਦੇ ਜਿਹੜੀਆਂ ਤਿੰਨ ਗੱਲਾਂ ਮੈਂ ਕਹਿਣ ਵਾਸਤੇ ਕਈਆਂ ਸੀ ਵੀ ਕਹਿਦੀ ਉਹ ਵੀ ਬਾਤ ਲਿਖ ਕੇ ਲਿਆ ਕਹਿੰਦੇ ਮੈਨੂੰ ਸਮਝ ਨਹੀਂ ਆ ਰਹੀ ਮੈਂ ਇਹਨੂੰ ਬਰੀ ਕਰਾਂ ਜਾਂ ਹੋਰ ਸਜ਼ਾ ਦੇਵਾਂ ਇਹੋ ਜਿਹੀ ਪਏ ਆਪਣੇ ਕੋਲੇ ਨਮੂਨੇ ਸੋ ਅਸੀਂ ਮੈਂ ਤੁਹਾਨੂੰ ਦਾਈ ਦਾ ਕਹਿਣਾ ਬਈ ਇੱਕ ਦੋ ਆਹ ਦੋਕ ਨੇ ਬਚਾ ਲਈ ਇੱਜ਼ਤ ਬਾਕੀ ਤਾਂ ਬਾਹਾਂ ਵੋਹਾਂ ਨਹੀਂ ਅਜ ਤਾਂ ਬਾਕੀ ਸਾਰੀਆਂ ਕੁੜੀਆਂ ਪੜ੍ਹੀ ਜਾਂਦੀਆਂ ਨੇ ਫਸਟ ਆਉਂਦੀਆਂ ਤੁਹਾਨੂੰ ਵਧਾਈਆਂ ਸਾਡੀਆਂ ਧੀਆਂ ਸਾਡੀਆਂ ਭੈਣਾਂ ਬਹੁਤ ਤਰੱਕੀ ਕਰ ਰਹੀਆਂ ਨੇ ਔਰ ਹਰ ਫੀਲਡ 'ਚ ਕਰ ਰਹੀਆਂ ਨੇ ਮੌਕੇ ਮਿਲਣਗੇ ਉਡਾਰੀਆਂ ਮਾਰੋ ਹੈਨਾ ਔਰ ਮਾਪਿਆਂ ਦਾ ਪਿੰਡ ਦਾ ਇਲਾਕੇ ਦਾ ਪੰਜਾਬ ਦਾ ਦੇਸ਼ ਦਾ ਨਾਮ ਰੌਸ਼ਨ ਕਰੋ ਤੁਹਾਨੂੰ ਬਹੁਤ-ਬਹੁਤ ਇਸ ਗੱਲ ਦੀਆਂ ਵਧਾਈਆਂ ਕਿ ਤੁਸੀਂ ਬੜੀ ਦੂਰੋਂ ਦੂਰੋਂ ਚੱਲ ਕੇ ਛੋਟੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਹੋ ਤੋਟਾ ਚੱਲਿਆ ਹੋਇਆ ਕਿ ਕਦਮ ਸਾਡੇ ਸਿਰ ਮੱਥੇ ਔਰ ਮੈਂ ਫੇਰ ਇੱਕ ਵਾਰੀ ਸਾਰੇ ਟੀਚਰਸ ਸਹਿਬਾਨ ਦਾ ਔਰ ਇੱਕ ਮੈਂ ਹੋਰ ਜਿਹੜੀ ਗੱਲ কই ਸੀ ਕਿ ਜ਼ੀਰੇ ਵਾਲੀ ਕੁੜੀ ਨੇ ਕਹੇ ਸਾਡੇ ਜਿਹੜੇ ਪ੍ਰਿੰਸੀਪਲ ਸਾਹਿਬ ਜਿਹੜੇ ਮੈਰਿਟ ਚ ਆਉਂਦੇ ਉਹਨਾਂ ਨੂੰ ਜਹਾਜ਼ਾਂ ਦਾ ਛੂਟ ਦਿੰਦੇ ਇਹ ਤਾਂ ਇੱਕ ਸਕੂਲ ਦਾ ਉਹਨਾਂ ਨੇ ਆਪਣਾ ਸ਼ੁਰੂ ਕਰ ਲਿਆ ਚਲੋ ਪਰ ਪੈਂਸਾ ਆਪਣੇ ਕੋਲੇ ਬਜਟ ਹੈਗਾ ਜਿਹੜੇ ਟੌਪ 10 ਪੰਜਾਬ ਚੋਂ ਟੌਪ 10 ਪਲੱਸ 2 ਚੋਂ ਬੀ ਹੋ ਗਏ ਤੇ ਜਿਹੜੇ ਜ਼ਿਲ੍ਹਿਆਂ ਦੇ ਦੋਨਾਂ ਕਲਾਸਾਂ ਦੇ ਟਾਪਰ ਨੇ 44 ਹੋ ਗਏ ਹਨ 60 70 ਹੋ ਗਏ 60 70 ਨੂੰ ਜਹਾਜਾਂ ਝੂਟਾ ਦਵਾਉ ਜਾਨਾ ਇਹਨਾਂ ਨੂੰ ਕਿਤੇ ਵੋਕੇਸ਼ਨਲ ਟ੍ਰਿਪ ਤੇ ਭਾਵੇਂ ਬਣ ਜੇ ਭਾਵੇਂ ਦੋ ਦੋ ਜਹਾਜ ਕਰ ਲਾਂਗੇ ਤੀ ਤੀ ਕਰ ਲਾਂਗੇ ਹਾਂ ਜੇ ਨਹੀਂ ਮਿਲਿਆ ਇੱਕ ਇੱਕ ਜਹਾਜ ਇਕੱਠੀਆਂ ਤੀ ਤੀ ਕਰ ਲਾਂਗੇ ਪਰ ਕਿਸੇ ਜਿਹੜਾ ਡੈਸਟੀਨੇਸ਼ਨ ਇਸ ਤਰ੍ਹਾਂ ਚੁਣਿਆ ਕੋਈ ਸਿੱਖ ਕੇ ਵੀ ਆਉਣ ਉਥੋਂ ਕੋਈ ਜਮ ਹਿਸਟੋਰੀਕਲ ਸਿਟੀ ਹੋਵੇ ਜਾਂ ਫਿਰ ਕੋਈ ਪੜਾਈ ਦੇ ਵਿੱਚ ਜਿਹਦੀ ਚ ਜ਼ਿਕਰ ਹੋ ਰਹੇ ਨੇ ਜਿਵੇਂ ਔਰੰਗਾਬਾਦ ਦਿਗਲ ਕਰ ਲਈਏ ਤਾਂ ਸਿੰਧੂ ਘਾਟੀ ਦੀ ਸੱਭੇ ਤਾਂ ਪੜਾਈ ਜਾਂਦੀ ਹੈ ਸਾਰੀ ਇਹਨਾਂ ਨੂੰ ਵੀ ਕੀ ਸੀਗਾ ਹੈਨਾ ਜਾਂ ਫਿਰ ਆਗਰਾ ਹੋ ਗਿਆ ਜਾਂ ਫਿਰ ਜੇ ਆਪਾਂ ਸਾਊਥ ਵਾਲੇ ਪਾਸੇ ਜਾਣਾ ਕੇਰਲਾ ਸੋ ਜਿੰਨਾ ਵੀ ਤੁਹਾਡੇ ਸਿਲੇਬਸ ਚ ਕੋਈ ਭਾਰਤ ਬਾਰੇ ਹਿਸਟਰੀ ਚ ਜਾਂ ਆਪਣਾ ਸਿਵਿਕ ਚ ਤੁਸੀਂ ਪੜਦੇ ਹੋ ਜਾਂ ਤੁਸੀਂ ਪਾਰਲੀਮੈਂਟ ਦੇਖਣੀ ਹੈ ਦੇਸ਼ ਦੀ ਕਿਵੇਂ ਚੱਲਦੀ ਹੈ ਹਣਾ ਉਹ ਵੀ ਤੇ ਨਾਲ ਇੱਕ ਹੋਰ ਜਿਹੜਾ ਕਿ ਆਪਾਂ ਪਹਿਲਾਂ ਵੀ ਵਾਦਾ ਕੀਤਾ ਹੋਇਆ ਕਿ ਅਸੀਂ ਆਜ ਤੋਂ ਹੁਣ ਆਪਣਾ ਸੈਸ਼ਨ ਆਊਗਾ ਮੌਨਸੂਨ ਸੈਸ਼ਨ ਆਊਗਾ ਵਿਧਾਨ ਸਭਾ ਦਾ ਤੇ ਇਹਨਾਂ ਬੱਚਿਆਂ ਨੂੰ ਆਪਾਂ ਵਿਧਾਨ ਸਭਾ ਦਾ ਸੈਸ਼ਨ ਵੀ ਦਿਖਾਉਣਾ ਹੈ ਕਿ ਕਿਵੇਂ ਅਸੀਂ ਸਾਰੰਬਰ ਇੱਥੇ ਪ੍ਰਬੰਧ ਕਰਾਂਗੇ ਸੋ ਤੁਸੀਂ ਤਰਕੀਆਂ ਕਰੋ ਮੌਕੇ ਅਸੀਂ ਆਪੀ ਦੇਈ ਜਾਵਾਂਗੇ ਤੁਸੀਂ ਬਸ ਪੜਨ ਵਾਲੇ ਬਣੋ ਉਸ ਤੋਂ ਬਾਅਦ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹ ਕੇ ਨੰਬਰ ਲਓ ਤਾਂ ਕਿਤੇ 1 ਰੁਪਿਆ ਰਿਸ਼ਵਤ ਨਹੀਂ ਚੱਲੂਗੀ ਇੱਕ ਕਿਸੇ ਦੀ ਸ਼ਿਫਾਰਿਸ਼ ਨਹੀਂ ਚੱਲੂਗੀ ਬੀਐਮਐਲਏ ਨੇ ਕਹਤਾ ਜਾਂ ਮੰਤਰੀ ਨੇ ਕਹਤਾ ਬੀਆਰ ਨੰਬਰ ਘਟਨੇ ਪਰ ਬੰਦਾ ਆਪਣਾ ਅਗਲੀ ਵਾਰ ਨੰਬਰ ਜ਼ਿਆਦਾ ਲੈ ਕੇ ਆ ਜੇ ਜੇ ਕਿਸੇ ਬੱਚੇ ਨੂੰ ਅਸੀਂ ਕੱਢਾਂਗੇ ਤਾਂ ਉਹ ਵੀ ਤਾਂ ਆਪਣਾ ਹੀ ਹੈ ਫਿਰ ਕਿਸੇ ਦਾ ਹੱਕ ਤਾਂ ਮਾਰੇ ਹੀ ਜਾਊਗਾ ਨਾ ਜੇ ਕੋਈ ਕੁਛ ਪਰ ਚੱਲਦੀ ਹੈ ਤਾਂ ਤੁਸੀਂ ਨੰਬਰ ਲੈ ਲੇ ਸਾਡੇ ਕੋਲੇ ਰਿਕਾਰਡ ਆ ਜਾਂਦਾ ਵੀ ਆ ਨੰਬਰ ਆਏ ਨੇ ਤੁਹਾਡੇ ਘਰੇ ਚਿੱਠੀ ਆਊਗੀ ਤੁਹਾਡੇ ਘਰੇ ਈਮੇਲ ਆਊ ਤੁਹਾਨੂੰ ਵਟਸਐਪ ਤੇ ਮੈਸੇਜ ਆਊ ਕਿ ਆ ਜਾਓ ਭਾਈ ਆ ਆ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ ਆ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ ਮੈਨੂੰ ਉਮੀਦ ਹੈ ਅੱਜ ਮੈਨੂੰ ਬਹੁਤ ਚੰਗਾ ਲੱਗਿਆ ਕਿ ਸਾਡਾ ਜਿਹੜਾ ਪੰਜਾਬ ਦਾ ਖਾਸ ਤੌਰ ਤੇ ਐਜੂਕੇਸ਼ਨ ਦਾ ਜਿਹੜਾ ਭਵਿੱਖ ਹੈ ਉਹ ਬਹੁਤ ਸੇਫ ਹੱਥਾਂ 'ਚ ਹੈ ਔਰ ਸੇਫ ਹੱਥ ਸਾਡੇ ਪ੍ਰਿੰਸੀਪਲਾਂ ਦੇ ਨੇ ਸੇਫ ਹੱਥ ਸਾਡੇ ਪੇਰੈਂਟਸ ਦੇ ਨੇ ਜਿਹੜੇ ਆਪਣੇ ਬੱਚਿਆਂ ਨੂੰ ਮੌਕਾ ਦਿੰਦੇ ਨੇ ਕਿ ਪੜੋ ਔਰ ਤਰੱਕੀਆਂ ਕਰੋ ਨੇ ਤਾਂ ਅਗਲਾ ਨਹੀਂ ਇਹ ਕਹਿੰਦਾ ਯਾਰ ਕੁੜੀਆਂ ਕਾਦੇ ਵਾਸਤੇ ਪੜਾਈ ਜਾਂਦੇ ਆ ਇਹਨੂੰ ਤਾਂ ਚਲੇ ਜਾਣਾ ਇਹਨੂੰ ਤਾਂ ਇਹਨੂੰ ਤਾਂ ਇੱਥੋਂ ਛੱਡ ਕੇ ਚਲੇ ਜਾਣਾ ਕਿਸੇ ਹੋਰ ਘਰ ਚ ਇਸ ਤਰ੍ਹਾਂ ਦੀ ਸੋਚ ਨਹੀਂ ਰੱਖਣੀ ਜਾਈ ਕਿਉਂਕਿ ਜੇ ਕੁੜੀ ਪੜ੍ਹਦੀ ਹੈ ਤਿੰਨ ਚਾਰ ਜਨਰੇਸ਼ਨਾਂ ਪੜ੍ਹ ਜਾਂਦੀਆਂ ਨੇ ਉਹ ਉਹ ਅਗਲੀ ਅਗਲੀ ਪੀੜ੍ਹੀ ਨੂੰ ਪੜ੍ਹਾਊਗੀ ਅਗਲੀ ਪੀੜ੍ਹੀ ਨੂੰ ਸੋ ਇਸ ਕਰਕੇ এডੂਕੇਸ਼ਨ ਫ੍ਰੀ ਟੂ ਆਲ ਔਰ ਕੁਆਲਟੀ এডੂਕੇਸ਼ਨ ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ ਫਸਟ ਸੈਕੰਡ ਇਹ ਉਹ ਉਹ ਬਾਤਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ ਪਰ ਕੋਈ ਬੱਚਾ ਹੈ ਜਣਾ ਹੋਵੇ ਜਿਹੜਾ ਸਕੂਲ ਨਹੀਂ ਗਿਆ ਜਿਹੜਾ ਜਾਂ ਕੋਈ ਆਰਥਿਕ ਤੰਗੀ ਕਰਕੇ ਜਾਂ ਸਮਾਜਿਕ ਜ਼ਿੰਮੇਵਾਰੀਆਂ ਬੋਝ ਪੈ ਗਿਆ ਕਬੀਲਦਾਰੀ ਕਈਆਂ ਦੇ ਮਾਪੇ ਛੋਟੀ ਉਮਰੇ ਤੁਰ ਜਾਂਦੇ ਆ ਉਹ ਉਹਨਾਂ ਦੀ ਬਹੁਤ ਛੋਟੀ ਉਮਰੇ ਜਿੰਮੇਵਾਰੀ ਲੱਗ ਜਾਂਦੀ ਹੈ ਸਕੂਲ ਚੋਂ ਹਟਣਾ ਪੈ ਜਾਂਦਾ ਜਾਂ ਸਕੂਲ ਜਾ ਹੀ ਨਹੀਂ ਸਕਦੇ ਸੋ ਉਹ ਆਪਾਂ ਨੇ ਦੇਖਣਾ ਤੇ ਸਰਕਾਰ ਵੱਲੋਂ ਵੀ ਬਹੁਤ ਸਾਰੀ ਹੈਲਪ ਹੁੰਦੀ ਹੈ ਕਿ ਛੋਟੇ ਘਰਾਂ ਚੋਂ ਬਿਲਕੁਲ ਗਰੀਬ ਘਰਾਂ ਚੋਂ ਬੱਚੇ ਲੈ ਕੇ ਆਈਏ ਔਰ ਉਹਨੂੰ ਪੜਾਈਏ ਤਾਂ ਹੀ ਉਹਨਾਂ ਦੀ ਜ਼ਿੰਦਗੀ ਬਦਲ ਸਕਦੀ ਹੈ ਦੇਖੋ ਲਾਲ ਕਾਰਡ ਹਰਾ ਕਾਰਡ ਨੀਲਾ ਕਾਰਡ ਪੀਲਾ ਕਾਰਡ ਇਹ ਤੁਹਾਡੀ ਜ਼ਿੰਦਗੀ ਗਰੀਬੀ ਨਹੀਂ ਹਟਾ ਸਕਦਾ ਸਿਰਫ ਡੀ ਐਮ ਸੀ ਜਾਨੀ ਕਿ ਡਿਟੇਲ ਮਾਰਕਸ ਕਾਰਡ ਤੁਹਾਡਾ ਜਿਹੜਾ ਉਹ ਤੁਹਾਡੀ ਜ਼ਿੰਦਗੀ ਬਦਲ ਸਕਦਾ ਉਹ ਤੁਹਾਡੀ ਗਰੀਬੀ ਚੱਕ ਸਕਦਾ ਕਿ ਉਹਦੇ ਚ ਜੇ ਤੁਹਾਡੀ ਪਰਸੈਂਟੇਜ ਵਹਾਈ ਹੈ ਤਾਂ ਤੁਹਾਡਾ ਜਿਹੜਾ ਤਰੱਕੀ ਕਰਨ ਦਾ ਰਾਹ ਜਿਹੜਾ ਖੁੱਲ ਜਾਂਦਾ ਇੱਕ ਮਜ਼ਦੂਰ ਸੀਗਾ ਮਜਦੂਰੀ ਕਰਦਾ ਸੀ ਉਹਨੇ ਸੋਚਿਆ ਯਾਰ ਕਈ ਪੀੜ੍ਹੀਆਂ ਤੋਂ ਮਜਦੂਰੀ ਕਰੀ ਜਾਂਦੇ ਆਂ ਗਾਂਹਾਂ ਵਾਲੀ ਪੀੜ੍ਹੀ ਵੀ ਮਜਦੂਰੀ ਬਣੂਗੀ ਕੀ ਕਰ ਸਕਦੇ ਆਂ ਵੀ ਐਂ ਕਰਦੇ ਆਂ ਵੀ ਥੋੜਾ ਜਿਹਾ ਮੈਂ ਖਰਚ ਘਟਾ ਲੈਣਾ ਟੱਡ ਬੰਨ ਕੇ ਗੁਜ਼ਾਰਾ ਕਰ ਲੈਣਾ ਇੱਕ ਡੰਗ ਦੀ ਰੋਟੀ ਘਟਾ ਦਿੰਨਾ ਮੈਂ ਪਰ ਬੱਚੇ ਨੂੰ ਪੜਾ ਲੈਣਾ ਉਹਨੇ ਵੀ ਦੇਖੀਤਾ ਉਹਨੇ ਇੱਕ ਡੰਗ ਦੀ ਰੋਟੀ ਘਟਾਤੀ ਪੈਸੇ ਬਚਾ ਕੇ ਬੱਚੇ ਨੂੰ ਸਕੂਲ ਚ ਲਾਤਾ ਚਲੋ ਜੀ ਬੱਚਾ ਇੰਟੈਲੀਜੈਂਟ ਸੀ ਕਰਦੇ ਕਰਾਉਂਦੇ ਜੀ ਬੱਚਾ ਜੱਜ ਬਣ ਗਿਆ ਬੜੀ ਲੱਕੇ ਚ ਮਹਿਮਾ ਹੋਈ ਵੀ ਇੱਕ ਮਜ਼ਦੂਰ ਦਾ ਬੇਟਾ ਜੱਜ ਬਣ ਗਿਆ ਬਈ ਬਹੁਤ ਤਰੱਕੀ ਹੋਈ ਵੱਲੋਂ ਸ਼ਾਵਾਸ਼ੀ ਲੋਕਾਂ ਵੱਲੋਂ ਆਈ ਹੁਣ ਜਿਸ ਦਿਨ ਜੱਜ ਸਾਹਿਬ ਨੇ ਆਪਣਾ ਕੁਰਸੀ ਸੰਭਾਲਣੀ ਸੀ ਉਹਦਾ ਸੰਭਾਲਣ ਸੀ ਉਹ ਦਿਨ ਹੋ ਵੀ ਚਲਾ ਗਿਆ ਬਾਪੂ ਵੀ ਇਸ ਤਰ੍ਹਾਂ ਕੋਰਟ ਦੇ ਜਿਹੜੀ ਕੁਰਸੀ ਤੇ ਬਹਿਣਾ ਸੀ ਉਹਦੇ ਪਿੱਛੇ ਚੈਂਬਰ ਸੀ ਜਿਵੇਂ ਆ ਪਿੱਛੇ ਗ੍ਰੇ ਰੂਮਸ ਨੇ ਉਹ ਚੈਂਬਰ 'ਚ ਬੈਠੇ ਜੱਜ ਸਾਹਿਬ ਉਹ ਵੀ ਚਲਾ ਗਿਆ ਆਪਣਾ ਉਹ ਹੀ ਦੇਦੇਸੀ ਪਰਨਾ ਬਣ ਕੇ ਤੇ ਉਹਨੇ ਕੁਰਸੀ ਤੇ ਬੈਠੇ ਆਪਣੇ ਬੇਟੇ ਦੇ ਮੋਢੇ ਤੇ